ਸੋ ਮਾ ਵੈਸ਼ਨੋ ਦੇਵੀ ਦਰਬਾਰ ਦੇ ਆਉਣ ਵਾਲੇ ਪਕਤਾਂ ਦੇ ਲਈ ਸ਼ਰਾਇਨ ਬੋਰਡ ਵੱਲੋਂ ਇੱਕ ਹੋਰ ਵੱਡਾ ਜਿਹੜਾ ਤੋਹਫ਼ਾ ਦਿੱਤਾ ਜਾ ਰਿਹਾ ਹੈ ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਦੱਸਿਆ ਸੀ ਕਿ ਕਿਸ ਤਰ੍ਹਾਂ ਸ਼ਰਾਇਨ ਬੋਰਡ ਵੱਲੋਂ ਜਿਹੜਾ ਗੰਡੋਲਾ ਸਰਵਿਸ ਦੀ ਜਿਹੜੀ ਸ਼ੁਰੂਆਤ ਹੈ ਬਹੁਤ ਜਲਦ ਕੀਤੀ ਜਾ ਰਹੀ ਹੈ ਔਰ ਇਸ ਦੇ ਲਈ ਟੈਂਡਰ ਵੀ ਲੱਗ ਚੁੱਕੇ ਨੇ ਇੱਕ ਹੋਰ ਜਿਹੜਾ ਵੱਡਾ ਤੋਹਫ਼ਾ ਮਾ ਵੈਸ਼ਨੋ ਦੇਵੀ ਦਰਬਾਰ ਆਉਣ ਵਾਲੇ ਪਕਤਾਂ ਦੇ ਲਈ ਉਹ ਦਿੱਤਾ ਜਾ ਰਿਹਾ ਹੈ ਉਹ ਤੋਹਫ਼ਾ ਕੀ ਹੈ ਇਹ ਪਕਤ ਜਿਹੜਾ ਜਾਣਨਗੇ ਤੇ ਖੁਸ਼ ਹੋ ਜਾਣਗੇ ਜਿਹੜੇ ਭਗਤ ਬਾਏ ਹੈਲੀਕਾਪਟਰ ਸਰਵਿਸ ਪਹਿਲਾਂ ਕਟੜਾ ਤੋਂ ਲੈ ਕੇ ਸਾਂਝੀ ਸ਼ਾਹ ਤੱਕ ਪਹੁੰਚਦੇ ਸੀ ਹੁ ਮਾ ਵੈਸ਼ਨੋ ਦੇ ਵੀ ਦਰਬਾਰ ਤੱਕ ਹੁਣ ਇਹ ਜਿਹੜੇ ਪਗਤ ਨੇ ਜੰਮੂ ਤੋਂ ਲੈ ਕੇ ਯਾਨੀ ਕਿ ਜੰਮੂ ਤੋਂ ਕਟੜਾ ਜਿਹੜੀ ਸਰਵਿਸ ਪਹਿਲਾਂ ਵੀ ਇੱਕ ਵਾਰ ਸ਼ੁਰੂਆਤ ਕੀਤੀ ਗਈ ਸੀ ਪਰ ਹੁਣ ਜਿਹੜਾ ਇੱਕ ਹੋਰ ਜਿਹੜੀ ਹਰੀ ਚੰਡੀ ਦੇ ਦਿੱਤੀ ਗਈ ਹੈ ਇਸ ਨਵੇਂ ਉਪਰਾਲੇ ਦਾ ਸ਼ਰਾਇਨਪੁਰ ਵੱਲੋਂ ਜਿਹੜਾ ਇੱਕ ਨਵਾਂ ਹੋਰ ਉਪਰਾਲਾ ਪਗਤਾਂ ਦੇ ਲਈ ਕੀਤਾ ਗਿਆ ਉਸ ਦੀ ਸراہਨਾ ਵੀ ਕੀਤੀ ਜਾ ਰਹੀ ਹੈ ਕਿਉਂਕਿ ਬਹੁਤ ਸਾਰੇ ਪਗਤ ਜਿਹੜੇ ਮਾ ਵੈਸ਼ਨੋ ਦੇ ਵੀ ਦਰਬਾਰ ਦੇ ਵਿੱਚ ਆਣਾ ਚਾਹੁੰਦੇ ਸੀ ਹੁਣ ਉਹ ਪਗਤ ਜਿਹੜੇ ਨੇ ਜੰਮੂ ਤੋਂ ਲੈ ਕੇ ਪਵਨ ਤੱਕ ਜਿਹੜਾ ਹੈ ਹੈਲੀਕਾਪਟਰ ਦੀ ਸਰਵਿਸ ਜਰੀਏ ਵੀ ਪਹੁੰਚ ਸਕਦੇ ਨੇ ਉਸ ਲਈ ਪ੍ਰੋਟੋਕਾਲ ਦੇ ਉੱਪਰ ਜਿਹੜਾ ਮਾ ਵੈਸ਼ਨੋ ਦੇਵੀ ਸ਼੍ਰਾਈਨ ਬੋਰਡ ਦੀ ਵੈਬਸਾਈਟ ਹੈ ਉਸ ਦੇ ਉੱਪਰ ਜਿਹੜੀ ਇਸ ਦੀ ਜਿਹੜੀ ਜਾਣਕਾਰੀ ਬਹੁਤ ਜਲਦ ਹੀ ਜਿਹੜੀ ਸਾਂਝੀ ਕੀਤੀ ਜਾ ਰਹੀ ਹੈ ਔਰ ਇਹ ਜਿਹੜਾ ਪ੍ਰਸ਼ੰਸਨੀਏ ਕਾਰੇ ਹੈ ਸ਼੍ਰਾਈਨ ਬੋਰਡ ਵੱਲੋਂ ਕੀਤਾ ਗਿਆ ਔਰ ਐਲ ਜੀ ਮਨੋਸ ਇਹਨਾਂ ਵੱਲੋਂ ਬਹੁਤ ਹੀ ਲਗਾਤਾਰ ਪ੍ਰਯਾਸ ਕੀਤੇ ਜਾ ਰਹੇ ਨੇ ਕਿ ਜਿਹੜੇ ਭਗਤ ਮਾ ਵੈਸ਼ਨੋ ਦੇਵੀ ਦਰਬਾਰ ਦੇ ਉੱਪਰ ਆਂਦੇ ਨੇ ਉਹਨਾਂ ਲਈ ਵੱਧ ਤੋਂ ਵੱਧ ਜਿਹੜੀ ਸੁਵਿਧਾਵਾਂ ਆ ਉਹ ਦਿੱਤੀਆਂ ਜਾਣ ਤਾਂ ਕਿ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਸੋ ਇਹ ਤਸਵੀਰ ਤੁਸੀਂ ਦੇਖੋ ਇੱਕ ਵਾਰ ਖੂਬਸੂਰਤ ਡੇਲੀ ਪੋਸਟ ਪੰਜਾਬ ਰਹਿਣਾ ਹਿਮਾਚਲ ਦੀ ਇਸ ਖਾਸ ਰਿਪੋਰਟ ਦੇ ਵਿੱਚ ਔਰ ਭਵੇ ਜਿਹੜੀ ਸੁੰਦਰਤਾ ਦੇਖਣ ਨੂੰ ਜਿਹੜੀ ਦਰਬਾਰ ਦੀ ਮਿਲੇਗੀ ਔਰ ਇਹ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ RAM ਮੰਦਿਰ ਯੋਧਿਆਧਾਮ ਦਾ ਜਿਹੜਾ ਹੈ ਉਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਤਸਵੀਰਾਂ ਜਿਹੜੀਆਂ ਨੇ ਇਹ ਖਾਸ ਜਿਹੜੀ ਭਵੇ ਸਜਾਵਟ ਕੀਤੀ ਗਈ ਸੀ ਉਸ ਦਾ ਇੱਕ ਮਾਡਲ ਜਿਹੜਾ ਹੈ ਉਹ ਵੀ ਇੱਥੇ ਬਣਾਇਆ ਗਿਆ ਜਾਨੀ ਕਿ ਮਾ ਵੈਸ਼ਨੋ ਦੇਵੀ ਦਰਬਾਰ ਤੇ ਜਦੋਂ ਤੁਸੀਂ ਆਂਦੇ ਹੋ ਜਿਹੜੇ ਲੋਕ ਅਯੋਧਿਆ dham ਨਹੀਂ ਜਾ ਸਕਦੇ ਨੇ ਉਹ ਖਾਲੇ ਇਸ ਦੇ ਦਰਸ਼ਨ ਜਿਹੜੇ ਆ ਰਾਮ ਲਲਾ ਦੇ ਸਾਖਸ਼ਾਤ ਸੁਮਾ ਵੈਸ਼ਨੋ ਦੇ ਵੀ ਦਰਬਾਰ ਦੇ ਆਉਣ ਵਾਲੇ ਭਗਤਾਂ ਦੇ ਲਈ ਸ਼ਰੈਨ ਬੋਰਡ ਵੱਲੋਂ ਇੱਕ ਹੋਰ ਵੱਡਾ ਜਿਹੜਾ ਤੋਹਫਾ ਦਿੱਤਾ ਜਾ ਰਿਹਾ ਹੈ ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਦੱਸਿਆ ਸੀ ਕਿ ਕਿਸ ਤਰ੍ਹਾਂ ਸ਼ਰੈਨ ਬੋਰਡ ਵੱਲੋਂ ਜਿਹੜਾ ਗੰਡੋਲਾ ਸਰਵਿਸ ਦੀ ਜਿਹੜੀ ਸ਼ੁਰੂਆਤ ਹੈ ਬਹੁਤ ਜਲਦ ਕੀਤੀ ਜਾ ਰਹੀ ਹੈ ਔਰ ਇਸ ਦੇ ਲਈ ਟੈਂਡਰ ਵੀ ਲੱਗ ਚੁੱਕੇ ਨੇ ਇੱਕ ਹੋਰ ਜਿਹੜਾ ਵੱਡਾ ਤੋਹਫਾ ਮਾ ਵੈਸ਼ਨੋ ਦੇ ਵੀ ਦਰਬਾਰ ਆਉਣ ਵਾਲੇ ਭਗਤਾਂ ਦੇ ਲਈ ਉਹ ਦਿੱਤਾ ਜਾ ਰਿਹਾ ਹੈ ਉਹ ਤੋਹਫਾ ਕੀ ਹੈ ਇਹ ਭਗਤ ਜਿਹੜਾ ਜਾਣਣਗੇ ਤੇ ਖੁਸ਼ ਹੋ ਜਾਣਗੇ ਜਿਹੜੇ ਭ ਕਟੜਾ ਤੋਂ ਲੈ ਕੇ ਸਾਂਝੀ ਸ਼ਾਹ ਤੱਕ ਪਹੁੰਚਦੇ ਸੀ ਹੁਣ ਇਹ ਸਰਵਿਸ ਉਹਨਾਂ ਨੂੰ ਜਿਹੜੀ ਮਿਲੇਗੀ ਮਾ ਵੈਸ਼ਨੋ ਦੇ ਵੀ ਦਰਬਾਰ ਤੱਕ ਹੁਣ ਇਹ ਜਿਹੜੇ ਪਗਤ ਨੇ ਜੰਮੂ ਤੋਂ ਲੈ ਕੇ ਯਾਨੀ ਕਿ ਜੰਮੂ ਤੋਂ ਕਟੜਾ ਜਿਹੜੀ ਸਰਵਿਸ ਪਹਿਲਾਂ ਵੀ ਇੱਕ ਵਾਰ ਸ਼ੁਰੂਆਤ ਕੀਤੀ ਗਈ ਸੀ ਪਰ ਹੁਣ ਜਿਹੜਾ ਇੱਕ ਹੋਰ ਜਿਹੜੀ ਹਰੀ ਚੰਡੀ ਦੇ ਦਿੱਤੀ ਗਈ ਹੈ ਇਸ ਨਵੇਂ ਉਪਰਾਲੇ ਦਾ ਸ਼ਰਾਇਨਪੁਰ ਵੱਲੋਂ ਜਿਹੜਾ ਇੱਕ ਨਵਾਂ ਹੋਰ ਉਪਰਾਲਾ ਪਗਤਾਂ ਦੇ ਲਈ ਕੀਤਾ ਗਿਆ ਉਸ ਦੀ ਸਰਾਹਨਾ ਵੀ ਕੀਤੀ ਜਾ ਰਹੀ ਹੈ ਕਿਉਂਕਿ ਬਹੁਤ ਸਾਰੇ ਪਗਤ ਜਿਹੜੇ ਮਾ ਵੈਸ਼ਨੋ ਦੇ ਵੀ ਦਰਬਾਰ ਦੇ ਵਿੱਚ ਆਣਾ ਚਾਹੁੰਦੇ ਸੀ ਹੁਣ ਉਹ ਪਗਤ ਜਿਹੜੇ ਨੇ ਜੰਮੂ ਤੋਂ ਲੈ ਕੇ ਪਵਨ ਤੱਕ ਜਿਹੜਾ ਹੈ ਹੈਲੀਕਾਪਟਰ ਦੀ ਸਰਵਿਸ ਜਰੀਏ ਵੀ ਪਹੁੰਚ ਸਕਦੇ ਨੇ ਉਸ ਲਈ ਪ੍ਰੋਟੋਕਾਲ ਦੇ ਉੱਪਰ ਜਿਹੜਾ ਮਾ ਵੈਸ਼ਨੋ ਦੇ ਵੀ ਸ਼ਰਾਈਨ ਬੋਰਡ ਦੀ ਵੈਬਸਾਈਟ ਹੈ ਉਸ ਦੇ ਉੱਪਰ ਜਿਹੜੀ ਇਸ ਦੀ ਜਿਹੜੀ ਜਾਣਕਾਰੀ ਬਹੁਤ ਜਲਦ ਹੀ ਜਿਹੜੀ ਸਾਂਝੀ ਕੀਤੀ ਜਾ ਰਹੀ ਹੈ ਔਰ ਇਹ ਜਿਹੜਾ ਪ੍ਰਸ਼ਾਸਨ ਪ੍ਰਸ਼ੰਸਨੀ ਇਹ ਕਾਰਜ ਹੈ ਸ਼ਰਾਈਨ ਬੋਰਡ ਵੱਲੋਂ ਕੀਤਾ ਗਿਆ ਔਰ ਐਲਜੀ ਮਨੋਸ ਇਹਨਾਂ ਵੱਲੋਂ ਬਹੁਤ ਹੀ ਲਗਾਤਾਰ ਪ੍ਰਯਾਸ ਕੀਤੇ ਜਾ ਰਹੇ ਨੇ ਕਿ ਜਿਹੜੇ ਪਗਤ ਮਾ ਵੈਸ਼ਨੋ ਦੇ ਵੀ ਦਰਬਾਰ ਦੇ ਉੱਪਰ ਆਉਂਦੇ ਨੇ ਉਹਨਾਂ ਲਈ ਵੱਧ ਤੋਂ ਵੱਧ ਜਿਹੜੀ ਸੁਵਿਧਾਵਾਂ ਆ ਉਹ ਦਿੱਤੀਆਂ ਜਾਣ ਤਾਂ ਕਿ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਸੋ ਇਹ ਤਸ ਡੇਲੀ ਪੋਸਟ ਪੰਜਾਬ ਰਹਿਣਾ ਹਿਮਾਚਲ ਦੀ ਇਸ ਖਾਸ ਰਿਪੋਰਟ ਦੇ ਵਿੱਚ ਔਰ ਬਵੇ ਜਿਹੜੀ ਸੁੰਦਰਤਾ ਦੇਖਣ ਨੂੰ ਜਿਹੜੀ ਦਰਬਾਰ ਦੀ ਮਿਲੇਗੀ ਔਰ ਇਹ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ RAM ਮੰਦਿਰ ਅਯੋਧਿਆ dham ਦਾ ਜਿਹੜਾ ਹੈ ਉਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਤਸਵੀਰਾਂ ਜਿਹੜੀਆਂ ਨੇ ਇਹ ਖਾਸ ਜਿਹੜੀ ਭਵੇ ਸਜਾਵਟ ਕੀਤੀ ਗਈ ਸੀ ਉਸ ਦਾ ਇੱਕ ਮਾਡਲ ਜਿਹੜਾ ਹੈ ਉਹ ਵੀ ਇੱਥੇ ਬਣਾਇਆ ਗਿਆ ਜਾਨੈ ਕਿ ਮਾ ਵੈਸ਼ਨੋ ਦੇ ਵੀ ਦਰਬਾਰ ਤੇ ਜਦੋਂ ਤੁਸੀਂ ਆਂਦੇ ਹੋ ਜਿਹੜੇ ਲੋਕ ਅਯੋਧਿਆ dham ਨਹੀਂ ਜਾ ਸਕਦੇ ਨੇ ਉਹ ਖਾਲੇ ਇਸ ਦੇ ਦਰਸ਼ਨ ਜਿਹੜੇ ਆ RAM ਲਲਾ ਦੇ ਸਾਕਸ਼ਾਤ